ਅਕਸਰ ਸੁਣਦੇ ਹਾਂ ਆਪਾਂ, ਪਿੰਡ 'ਚ ਇਸ਼ਕ ਨਹੀਂ ਕਰਨਾ ਚਾਹੀਦਾ। ਇੱਕ ਮਤਲਬ ਵੀ ਦੋ ਇਨਸਾਨ ਨੇ ਕੀਤਾ ਸੀਗਾ। ਕਰਦੇ ਤਾਂ ਹਰ ਬਹੁਤ ਆ ਜ਼ਿਆਦਾ ਬਹੁਤ ਹੀ ਲੋਕ ਕਰਦੇ ਆ, ਪਰ ਇਹਨਾਂ ਦੋਵਾਂ ਨਾਲ ਜਿਹੜਾ ਮਤਲਬ ਵੀ ਹਾਦਸਾ ਹੋਇਆ ਗਾ, ਜਿਹੜਾ ਇਹਨਾਂ ਨਾਲ ਉਹਨਾਂ ਦੇ ਘਰਦਿਆਂ ਨੇ ਕੀਤਾ, ਉਹ ਤੁਹਾਡੀ ਰੂਹ ਕੰਬਾ ਦੂਗਾ। ਐਡਾ ਮਤਲਬ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕਣ ਲੱਗ ਜੂਗੀ ਇਹ ਘਟ ਘਟਨਾ ਸੁਣ ਕੇ। ਇਹ ਘਟਨਾ ਹੈਗੀ ਹੈ ਖੇਮਕਰਨ ਦੀ। ਖੇਮਕਰਨ ਦੀ ਘਟਨਾ ਹੈਗੀ, ਇੱਕ ਮੁੰਡਾ ਸੀਗਾ ਜਿਹਦਾ ਨਾਮ ਸੀਗਾ ਹੁਸਨਪ੍ਰੀਤ ਸਿੰਘ। ਹੁਸਨਪ੍ਰੀਤ ਉਹਦਾ ਨਾਮ ਸੀ। ਪੜ੍ਹਦਾ ਸੀ, ਵਧੀਆ ਪੜ੍ਹਦਾ ਸੀਗਾ, ਹੁਸ਼ਿਆਰ ਸੀ ਅਤੇ ਪਲੱਸ ਟੂ ਉਹਨੇ ਪਿੰਡ ਵਾਲੇ ਸਕੂਲ 'ਚੋਂ ਕੀਤੀ ਸੀਗੀ। ਅਤੇ ਉਹਦੇ ਉਹਨਾਂ ਦੇ ਨਾ ਮਤਲਬ ਵੀ ਜਿਹੜੇ ਗੁਆਂਢ 'ਚ ਇੱਕ ਕੁੜੀ ਰਹਿੰਦੀ ਸੀਗੀ ਜਿਹਦਾ ਨਾਮ ਸੀਗਾ ਰਮਨਦੀਪ ਕੌਰ। ਦੋਵੇਂ ਵਧੀਆ ਠੀਕ ਪਰਿਵਾਰ, ਚੰਗੇ ਪਰਿਵਾਰ 'ਚੋਂ ਸੀਗੇ ਅਤੇ ਦੋਵਾਂ ਨੂੰ ਇਹ ਦੋਵੇਂ ਇੱਕ ਵਿਆਹ 'ਤੇ ਮਿਲਦੇ ਆ। ਵਿਆਹ 'ਤੇ ਮਿਲਣ ਤੋਂ ਬਾਅਦ ਇਹਨਾਂ 'ਚ ਮਤਲਬ ਨੈਣ ਮਟੱਕਾ ਹੁੰਦਾ। ਨੈਣ ਮਟੱਕੇ ਹੋਣ ਤੋਂ ਬਾਅਦ ਇਹਨਾਂ ਗੱਲਬਾਤ ਸ਼ੁਰੂ ਹੋ ਜਾਂਦੀ ਹੈਗੀ ਅਤੇ ਤੋਂ ਬਾਅਦ ਇਹਨਾਂ ਦੋਵਾਂ ਨੂੰ ਪਿਆਰ ਹੋ ਜਾਂਦਾ ਹੈਗਾ। ਅਤੇ ਇਹਨਾਂ ਦੇ ਇੱਕ ਪਿੰਡ 'ਚ ਦੋ ਲਾਇਬ੍ਰੇਰੀਆਂ ਸੀਗੀਆਂ, ਇੱਕ ਛੋਟੀ ਅਤੇ ਇੱਕ ਵੱਡੀ। ਵੱਡੀ ਲਾਇਬ੍ਰੇਰੀ 'ਚ ਇਹ ਅਕਸਰ ਮਿਲਣ ਜਾਂਦੇ ਸੀਗੇ, ਉਹ ਵੀ ਦਸ ਬਾਰਾਂ ਦਿਨਾਂ ਬਾਅਦ। ਤੁਹਾਨੂੰ ਪਤਾ ਹੀ ਹੈ ਪਿੰਡ 'ਚ ਤਾਂ ਕਿੰਨਾ ਕੁ ਬੰਦੇ ਨੂੰ ਮਿਲਿਆ ਜਾਂਦਾ, ਕਿੰਨਾ ਕੁ ਬੰਦਾ ਇਸ਼ਕ ਕਰ ਸਕਦਾ। ਪੰਜ ਚਾਰ ਮਿੰਟਾਂ ਲਈ ਇਹਨਾਂ ਦਾ ਮਿਲਾਪ ਹੁੰਦਾ ਸੀਗਾ ਅਤੇ ਉਦੋਂ ਜਿਹੜੀ ਮ ਥੋੜ੍ਹੀ ਬਹੁਤੀ ਗੱਲ ਕਰਨੀ ਸੀ ਉਹ ਕਰ ਲੈਂਦੇ ਸੀਗੇ। ਹੁਣ ਜਦੋਂ ਮਤਲਬ ਵੀ ਅਕਸਰ ਮਿਲਣ ਕਰਕੇ ਦਸ ਦਿਨਾਂ ਬਾਅਦ ਕਿਸੇ ਨੂੰ ਪਤਾ ਲੱਗ ਗਿਆ ਵੀ ਇਹ ਦੋਵੇਂ ਜਿਹੜੇ ਆ ਮਿਲਦੇ ਹੈਗੇ ਅਤੇ ਦੋਵਾਂ 'ਚ ਕੁਛ ਚੱਲ ਰਿਹਾ ਹੈਗਾ, ਅਤੇ ਇਹ ਗੱਲ ਉਹ ਕੁੜੀ ਵਾਲਿਆਂ ਦੇ ਘਰੇ ਪਹੁੰਚ ਜਾਂਦੀ ਹੈਗੀ। ਹੁਣ ਰਮਨਦੀਪ ਕੇ ਘਰੇ ਇਹ ਗੱਲ ਪਤਾ ਲੱਗ ਗਈ ਅਤੇ ਰਮਨਦੀਪ ਨੂੰ ਬਹੁਤ ਹੀ ਜ਼ਿਆਦਾ ਕੁੱਟਿਆ, ਮਾਰਿਆ, ਲੜੇ ਉਹਦੇ ਨਾਲ ਅਤੇ ਉਹਨੂੰ ਸਮਝਾਇਆ ਅਤੇ ਉਸ ਤੋਂ ਬਾਅਦ ਫਿਰ ਸਮਝਾਉਣ ਤੋਂ ਬਾਅਦ ਉਹਨੂੰ ਹਟਾ ਲਿਆ ਸਾਰੇ ਕਾਸੇ ਤੋਂ। ਜੇ ਘਰੋਂ ਬਾਹਰ ਜਾਣਾ ਤਾਂ ਵੀ ਉਹਦੇ ਨਾਲ ਭੇਜਣਾ ਕੋਈ, ਜੇ ਦੁਕਾਨ 'ਤੇ ਜਾਣਾ ਕਿਸੇ 'ਤੇ ਤਾਂ ਵੀ ਉਹਦੇ ਨਾਲ ਕੋਈ, ਹਰ ਬੰਦਾ ਹਰ ਟਾਈਮ ਹੁੰਦਾ ਹੀ ਸੀਗਾ। ਘਰਦਿਆਂ ਨੇ ਇੰਨੀ ਸਿਕਿਉਰਿਟੀ ਲਾ ਤੀ ਸੀਗੀ ਰਮਨਪ੍ਰੀਤ 'ਤੇ, ਰਮਨਦੀਪ 'ਤੇ ਸੋਰੀ। ਉਸ ਤੋਂ ਬਾਅਦ ਫਿਰ ਇੱਕ ਦਿਨ ਮਤਲਬ ਬਹੁਤ ਦਿਨਾਂ ਬਾਅਦ ਮਿਲ ਪਏ। ਮਿਲਣ ਬਾਅਦ ਉਹ ਉਹਨੂੰ ਹੁਸਨਪ੍ਰੀਤ ਨੂੰ ਕਹਿੰਦੀ ਹੈ ਵੀ ਆਪਾਂ ਅੱਜ ਤੋਂ ਬਾਅਦ ਮਿਲ ਨਹੀਂ ਸਕਦੇ, ਮੇਰਾ ਘਰਦਿਆਂ ਨੇ ਕਰਤਾ ਵਿਆਹ ਅਤੇ ਹੁਣ ਵੀ ਆਪਣਾ ਮਿਲਾਪ ਜਿਹੜਾ ਬੰਦ ਹੋਊਗਾ। ਉਹ ਚਲੋ ਹੁਸਨ ਵੀ ਚੱਲ ਸਮਝ ਗਿਆ, ਸਮਝਦਾਰ, ਆਪਦੀ ਲਾਈਫ 'ਚ ਬਿਜੀ ਹੋ ਗਿਆ ਅਤੇ ਉਹ ਵੀ ਆਪਦੀ ਲਾਈਫ 'ਚ ਹੋ ਗਈ। ਦੋਵੇਂ ਮਤਲਬ ਵੀ ਵੱਖ ਹੋ ਗਏ। ਹੁਣ ਇੱਕ ਉਹ ਦਿਨ ਆਉਂਦੀ ਹੈ ਘਟਨਾ, ਜਿਸ ਦਿਨ ਇਹ ਘਟਨਾ ਵਾਪਰੀ ਹੈ, ਦੋ ਹਜ਼ਾਰ ਅਠਾਰਾਂ ਨੂੰ, ਮਈ ਨੂੰ। ਮਈ ਨੂੰ ਹੁਸਨਪ੍ਰੀਤ ਦੇ ਸਾਹਮਣੇ ਨਾ ਇੱਕ ਘਰ ਦੇ ਸਾਹਮਣੇ ਬਾੜਾ ਸੀਗਾ। ਉਹ ਉੱਥੇ ਮਤਲਬ ਵੀ ਉਹਦਾ ਪਿਓ ਕਹਿੰਦਾ ਹੁਸਨ ਦਾ ਵੀ ਜਾਂ ਤੂੰ ਨੀਰਾ ਚਾਰਾ ਪਾਇਆ ਪਸ਼ੂਆਂ ਨੂੰ, ਪਸ਼ੂ ਭੁੱਖੇ ਹੋਣਗੇ, ਅਤੇ ਉਹ ਨੀਰਾ ਪਾਉਣ ਲਈ ਚਲਾ ਜਾਂਦਾ ਗਾ। ਸਾਹਮਣੇ ਹੀ ਸਾਹਮਣੇ ਹੀ ਸੀਗਾ ਬਾੜਾ ਉਹਨਾਂ ਦੇ। ਅਤੇ ਜਦੋਂ ਚਲਾ ਜਾਂਦਾ ਉਹ ਵਾਪਸ ਨਹੀਂ ਆਉਂਦਾ। ਜਦੋਂ ਵਾਪਸ ਨਹੀਂ ਆਉਂਦਾ ਤਾਂ ਹਸਨ ਦਾ ਭਰਾ ਸੀਗਾ ਇੱਕ ਜਿਹਦਾ ਨਾਮ ਸੀਗਾ ਅਰਸ਼। ਉਹ ਮਤਲਬ ਹਸਨ ਦਾ ਪਿਓ ਕਹਿੰਦਾ ਅਰਸ਼ ਨੂੰ ਵੀ ਤੂੰ ਜਾ ਦੇਖ ਕੇ ਤਾਂ ਵੀ ਕਿੰਨਾ ਟਾਈਮ ਹੋ ਗਿਆ ਉਹ ਵਾਪਸ ਆਇਆ ਨਹੀਂ, ਵੀ ਕੀ ਕਰੀ ਜਾਂਦਾ ਉਹ ਉੱਥੇ। ਜਦੋਂ ਉਹ ਗਿਆ ਉਹ ਬਾੜੇ 'ਚ ਹਸਨ ਦਾ ਭਰਾ, ਉਹਨੇ ਦੇਖਿਆ ਵੀ ਨੀਰਾ ਤਾਂ ਪਾਇਆ ਹੀ ਨਹੀਂ, ਹਜੇ ਭੁੱਖੇ ਉਵੇਂ ਭੁੱਖੇ ਮਤਲਬ ਪਸ਼ੂ ਉਵੇਂ ਹਜੇ ਭੁੱਖੇ ਖੜ੍ਹੇ ਹੈਗੇ।
ਅਤੇ ਇਸ ਤੋਂ ਬਾਅਦ ਉਹ ਮਤਲਬ ਪਿਓ ਨੂੰ ਦੱਸਦਾ ਆਪਦੇ ਨੂੰ, ਪਿਓ ਤੋਂ ਬਾਅਦ ਉਹ ਘਬਰਾ ਜਾਂਦੇ ਥੋੜ੍ਹਾ ਜਿਹਾ, ਉਹਨੂੰ ਕੋ ਪਿੰ ਗੱਲ ਦਾ ਪਤਾ ਹੀ ਸੀਗਾ ਉਹਨਾਂ ਨੂੰ ਵੀ ਪਿੰਡ 'ਚ ਇਹਨਾਂ ਦਾ ਆਹ ਰੌਲਾ ਸੀਗਾ ਅਤੇ ਕਈ ਵਾਰ ਉਹ ਉਹਨਾਂ ਨੇ ਨਾ ਕੁਛ ਕਰਤਾ ਹੋਵੇ। ਅਤੇ ਉਸ ਤੋਂ ਬਾਅਦ ਸਿੱਧਾ ਉਹ ਉਸ ਕੁੜੀ ਵਾਲਿਆਂ ਦੇ ਘਰ ਜਾਂਦੇ ਹੈਗੇ, ਹੁਸਨ ਦੇ ਪਿਓ ਅਤੇ ਹੁਸਨ ਦਾ ਭਰਾ। ਉਹਨਾਂ ਨੂੰ ਜਾ ਕੇ ਗੱਲਬਾਤ ਕਰਦੇ ਆ ਅਤੇ ਕੁੜੀ ਵਾਲਿਆਂ ਦਾ ਪਿਓ ਸੀਗਾ ਜਿਹੜਾ, ਉਹਦਾ ਪਰਿਵਾਰ ਸੀਗਾ, ਇਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢਦਾ ਘਰੋਂ, ਗਾਲਾਂ ਗੂਲਾਂ ਕੱਢਦਾ ਗਾ। ਅਤੇ ਇਸ ਤੋਂ ਬਾਅਦ ਇਹ ਮਤਲਬ ਸਟੇਸ਼ਨ ਆ ਜਾਂਦੇ ਹੈਗੇ, ਐਫ ਆਈ ਆਰ ਦਰਜ ਕਰਾਉਂਦੇ ਮਿਸਿੰਗ ਦੀ। ਫਿਰ ਪੁਲਿਸ ਆਉਂਦੀ ਹੈ ਪਿੰਡ 'ਚ ਅਤੇ ਉਹ ਵੀ ਆ ਕੇ ਸਿੱਧਾ ਕੁੜੀ ਵਾਲਿਆਂ 'ਤੇ ਸ਼ੱਕ ਕਰਦੀ ਹੈਗੀ, ਉਹਨਾਂ ਨੂੰ ਮਤਲਬ ਵੀ ਚੱਕ ਲੈਂਦੀ ਹੈਗੀ। ਚੱਕ ਕੇ ਲਿਆਂਦੀ ਜਦੋਂ ਅਦਾਲਤ 'ਤੇ, ਅਦਾਲਤ ਤੋਂ ਬਾਅਦ ਉਸ ਤੋਂ ਬਾਅਦ ਇਹ ਸ਼ੱਕ ਪੁਲਿਸ ਵਾਲਿਆਂ ਨੂੰ ਉੱਥੋਂ ਗਿਆ ਵੀ ਉਹ ਕਹਿੰਦੇ ਵੀ ਸਾਨੂੰ ਤਾਂ ਕੁਛ ਪਤਾ ਨਹੀਂ, ਉਹ ਕੁੜੀ ਵੀ ਹੈ ਜਿਹੜੀ ਸਾਡੀ, ਉਹ ਵੀ ਮਤਲਬ ਵੀ ਰਿਸ਼ਤੇਦਾਰ ਦੇ ਗਈ ਹੈ। ਅਤੇ ਫਿਰ ਉਹ ਇੱਕੋ ਦਿਨ ਦੋ ਚੀਜ਼ਾਂ ਹੋਣੀਆਂ, ਮਤਲਬ ਸ਼ੱਕ ਤਾਂ ਬਣਦਾ ਹੀ ਸੀਗਾ ਉਹਨਾਂ 'ਤੇ, ਤਾਂ ਕਰਕੇ ਉਹਨਾਂ ਨੂੰ ਪੁਲਿਸ ਚੱਕ ਕੇ ਰਿਮਾਂਡ 'ਤੇ ਲੈ ਲੈਂਦੀ ਹੈਗੀ। ਰਿਮਾਂਡ ਤੋਂ ਫਿਰ ਅੱਡ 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 ਮਤਲਬ ਵੀ ਬਿਆਨ ਲੈਂਦੇ ਆ ਸਾਰੇ ਘਰ ਤੋਂ, ਕੋਈ ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਤਾਂ ਕਰਕੇ ਪੁਲਿਸ ਨੂੰ ਮਤਲਬ ਪੱਕਾ ਪਤਾ ਲੱਗ ਗਿਆ ਸੀ ਜਿਹੜਾ ਮਤਲਬ ਵੀ ਹੁਸਨਪ੍ਰੀਤ ਦੇ ਗੁੰਮ ਹੋਣ ਦਾ ਕਾਰਨ ਇਹੀ ਹੈਗਾ। ਅਤੇ ਫਿਰ ਜਦੋਂ ਬਹੁਤ ਕੁੱਟਮਾਰ ਪੈਂਦੀ ਹੈਗੀ ਕੁੜੀ ਦੇ ਪਿਓ ਦੇ, ਉਹ ਮੰਨ ਜਾਂਦਾ, ਕਹਿੰਦਾ ਹਾਂ ਵੀ ਅਸੀਂ ਉਹਨੂੰ ਮਾਰਤਾ। ਮਾਰ ਕੇ ਉਹਨੂੰ ਕਹਿੰਦਾ ਵੀ ਅਸੀਂ ਉਹਦੀ ਜਿਹੜੀ ਮਤਲਬ ਡੈੱਡ ਬੋਡੀ ਸੀਗੀ, ਉਹ ਇੱਕ ਮਤਲਬ ਥੈਲੇ 'ਚ ਪਾ ਕੇ ਟੋਇਲਟ 'ਚ ਬਹਾ ਤੀ। ਉਸ ਤੋਂ ਬਾਅਦ ਫਿਰ ਉਹ ਮਤਲਬ ਵੀ ਉਹ ਉਹ ਕਹਿੰਦਾ ਮੈਂ ਆਪਦੇ ਚਾਚੇ ਦੇ ਮਤਲਬ ਆਪਦੇ ਭਰਾ ਦੇ ਘਰੇ ਉਹਦੀ ਲਾਸ਼ ਰੱਖੀ ਹੈਗੀ, ਉੱਥੇ ਜਾ ਕੇ ਤੁਸੀਂ ਲੈ ਆਓ। ਉਹ ਤੋਂ ਬਾਅਦ ਪੁਲਿਸ ਚਾਚੇ ਦੇ ਘਰੇ ਆਉਂਦੀ ਹੈ, ਲਾਸ਼ ਚਾ ਦੇਖਦੀ ਹੈਗੀ, ਸ ਜਿਹੜੀ ਗੱਲ ਉਹਨੇ ਕਹੀ ਹੁੰਦੀ ਹੈ ਪਿਓ ਨੇ ਅਤੇ ਉਹੀ ਹੁੰਦੀ ਹੈਗੀ, ਲਾਸ਼ ਉਹਨਾਂ ਨੂੰ ਮਿਲ ਜਾਂਦੀ। ਹੁਣ ਆ ਗਈ ਗੱਲ ਕੁੜੀ ਦੀ, ਰਮਨ ਦੀ। ਰਮਨ ਦੀ ਲਾਸ਼ ਕਹਿੰਦਾ ਮੈਂ ਆਪਦੇ ਟੋਇਲਟ 'ਚ ਰੱਖੀ ਹੈਗੀ, ਆਪਦੀ ਫਲੱਸ਼ 'ਚ ਪਾਈ ਹੋਈ ਹੈਗੀ। ਅਤੇ ਉਸ ਤੋਂ ਬਾਅਦ ਉਹ ਵੀ ਮਿਲ ਜਾਂਦੀ ਹੈਗੀ, ਰਮਨ ਦੀ ਵੀ ਲਾਸ਼ ਮਿਲ ਜਾਂਦੀ ਅਤੇ ਹੁਸਨ ਦੀ ਵੀ ਲਾਸ਼ ਮਿਲ ਜਾਂਦੀ ਹੈਗੀ। ਹੁਣ ਰਹੀ ਗੱਲ ਵੀ ਇਹ ਹੋਇਆ ਕਿਵੇਂ ਸਾਰਾ ਕਾਂਡ, ਉਹ ਕਹਿੰਦਾ ਵੀ ਜਦੋਂ ਇਹ ਨੀਰਾ ਪਾਉਣ ਆਇਆ ਸੀ, ਅਸੀਂ ਇਹ 'ਤੇ ਨਿਗ੍ਹਾ ਰੱਖਦੇ ਸੀਗੇ ਹੁਸਨ 'ਤੇ, ਅਤੇ ਜਦੋਂ ਇਹ ਨੀਰਾ ਪਾਉਣ ਆਇਆ ਅਤੇ ਅਸੀਂ ਇਹਨੂੰ ਮਤਲਬ ਵੀ ਊਂ ਉੱਦਾਂ ਹੀ ਬਹਾਨੇ ਨਾਲ ਸੱਦ ਲਿਆ ਵੀ ਤੇਰੇ ਨਾਲ ਇੱਕ ਗੱਲ ਕਰਨੀ ਹੈ, ਘਰੇ ਆ ਜਾ। ਉਹ ਘਰੇ ਚਲਾ ਜਾਂਦਾ ਵਿਚਾਰਾ ਵਿਚਾਰਾ ਨਾ ਸਮਝ, ਅਤੇ ਘਰੇ ਜਦੋਂ ਜਾਂਦਾ ਗਾ ਉਹਦੇ ਪਿੱਛੋਂ ਮਤਲਬ ਸਿਰ 'ਚ ਮਾਰਦੇ ਆ ਕੁਛ, ਅਤੇ ਉਸ ਤੋਂ ਬਾਅਦ ਉਹਨੂੰ ਮਾਰ ਮਾਰ ਕੇ ਉਹਦੇ ਰਾੜਾਂ ਰੂੜਾਂ ਸਭ ਕੁਛ ਉਹਨੂੰ ਮਤਲਬ ਵੀ ਜਮਾਂ ਉਹ ਕਰ ਦਿੰਦੇ, ਸਾਹ ਕੱਢ ਦਿੰਦੇ ਉਹਦੇ। ਇਸ ਤੋਂ ਬਾਅਦ ਉਹ ਰਮਨਦੀਪ ਵੀ ਕ ਸਾਹਮਣੇ ਆ ਜਾਂਦੀ ਹੈਗੀ ਅਤੇ ਉਹ ਤੋਂ ਬਾਅਦ ਉਹ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈਗੀ ਅਤੇ ਉਹਨੂੰ ਵੀ ਵਿੱਚ ਹੀ ਵਲੇਟ ਦਿੰਦੇ ਹੈਗੇ, ਉਹਨੂੰ ਵੀ ਮਤਲਬ ਵਿੱਚ ਹੀ ਉਹਦਾ ਖਾਤਮਾ ਕਰ ਦਿੰਦੇ ਹੈਗੇ। ਅਤੇ ਆਹ ਦੋਵਾਂ ਜਣਿਆਂ ਦਾ ਮਤਲਬ ਵੀ ਉਹ ਤੋਂ ਬਾਅਦ ਇਹਨਾਂ ਦੇ ਕੇਸ ਚੱਲਦਾ ਗਾ ਸਾਰੇ ਪਰਿਵਾਰ 'ਤੇ ਅਤੇ ਉਹਦੇ ਭਰਾ 'ਤੇ, ਹੁਸਨ ਜਦ ਹੁਸਨ ਮਤਲਬ ਸੋਰੀ ਕੁੜੀ ਦੇ ਪਿਓ ਦੇ ਭਰਾ 'ਤੇ, ਕੁੜੀ ਦੇ ਚਾਚੇ 'ਤੇ ਵੀ ਅਤੇ ਉਹਦੀ ਭੈਣ 'ਤੇ ਵੀ, ਉਹਦੀ ਮਾਂ 'ਤੇ ਵੀ, ਸਾਰੇ ਕਿਤੇ ਸਾਰਿਆਂ 'ਤੇ ਕੇਸ ਚੱਲ ਰਿਹਾ ਉਹਨਾਂ ਦੇ। ਹੁਣ ਮਤਲਬ ਵੀ ਉਹ ਜਿਹੜਾ ਬਾਕੀਆਂ ਨੂੰ ਤਾਂ ਚਾਰ ਸਾਲ ਦੀ ਸਜ਼ਾ ਹੋਈ ਸੀ, ਜਿਹੜਾ ਮਤਲਬ ਮੇਨ ਸੀਗਾ ਵਿਕਟਮ ਉਸ ਉਹਦਾ ਕੁੜੀ ਦਾ ਪਿਓ, ਉਹਨੂੰ ਮਤਲਬ ਵੀ ਹਜੇ ਅਦਾਲਤ 'ਤੇ ਕੇਸ ਚੱਲੀ ਜਾਂਦਾ ਉਹਦਾ। ਅੱਜ ਦੀ ਸਟੋਰੀ ਇੱਥੇ ਹੀ ਖਤਮ ਹੁੰਦੀ ਹੈ। ਅੱਜ ਦੀ ਸਟੋਰੀ ਨੂੰ ਮਤਲਬ ਵੀ ਜਿਹੜੇ ਪਿੰਡ ਵਾਲੇ ਆਸ਼ਿਕ ਆ, ਉਹ ਧਿਆਨ ਨਾਲ ਜ਼ਰੂਰ ਸੁਣਨ ਅਤੇ ਸ਼ੇਅਰ ਕਰਨ।